ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਧੰਨਾ ਸ਼ਹੀਦ, ਧੰਨੇ ਸ਼ਹੀਦ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ, ਇੱਕ ਬਹੁਤ ਚੰਗੇ ਪੁਰਾਣੇ ਰਵੇ ਦੀ ਮੈਂਹ ਆ ਬਾਈ ਹੁਣਾਂ ਦੇ ਕੋਲ। ਜਿਹੜਾ ਰਵਾ ਵਾ ਨਾ ਮਿੱਤਰੋ, ਮੰਨ ਲਓ ਕਹਿ ਦਿੰਦੇ ਹੁੰਦੇ ਜਿਵੇਂ ਆਪਾਂ ਵੀ ਗਰੰਟੀ ਸ਼ੁਦਾ ਵਾਲਾ ਕੰਮ ਹੀ ਅੱਜ ਤੁਹਾਨੂੰ ਦਵਾਉਣ ਲੱਗਾ। ਤਸੱਲੀ ਆ, ਸਿੰਗ ਨਾ ਵੇਖਿਆ ਜੇ, ਜਿਹੜਾ ਦੁੱਧ ਲੈਣਾ ਮੈਂਹ ਤੋਂ ਤਾਂ ਨਜ਼ਾਰੇ ਬੰਨ੍ਹ ਦੂਗੀ ਬਾਈਆਂ ਦਾ। ਆਜੋ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ?
ਵਧੀਆ ਬਾਈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਵਧੀਆ, ਠੀਕ ਆ ਵੀਰੇ। ਹਾਂਜੀ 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 ਹਾਂਜੀ, ਠੀਕ ਆ ਜੀ।
ਅੱਛਾ, ਮੈਂਹ ਵੇਚਣੀ ਹੈ ਕਹਿਣਾ ਵੀਰੇ, ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ ਹਾਂਜੀ ਹਾਂਜੀ। ਇਹ ਚੌਥਾ ਸੂਆ ਵੀਰੇ।
ਚੌਥਾ ਸੂਆ ਸੂੰਦੀ ਹੈ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
8 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
8 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ।
ਠੀਕ ਆ। ਅੱਛਾ ਵੀਰੇ, ਇਹਨੇ ਕਿਹੜਾ ਟੀਕਾ ਭਰਾਇਆ ਹੋਇਆ?
ਯੁਵਰਾਜ ਦਾ ਸਿਮਨ ਆ ਵੀਰੇ।
ਯੁਵਰਾਜ ਦਾ, ਠੀਕ ਹੈ।
ਹਾਂਜੀ, ਉਹ ਪੱਕਾ ਹੀ ਆ, ਮਤਲਬ ਪਤਾ ਹੀ ਆ ਆਪਾਂ ਨੂੰ।
ਅੱਛਾ, ਘਰੇ ਇੱਥੇ ਆਪਾਂ ਨੂੰ ਪਿੰਡ ਧੰਨੇ ਸ਼ਹੀਦ ਦੇ ਵਿੱਚ ਆ ਕੇ ਕੀ ਨਾਂ ਪੁੱਛ ਕੇ ਆ ਜਾਣ ਘਰੇ?
ਮਨਜਿੰਦਰ ਸਿੰਘ ਆ ਮੇਰਾ ਨਾਂ।
ਹਾਂਜੀ,
ਮੈਂ ਇਕੱਲਾ ਹੀ ਮਨਜਿੰਦਰ ਆ, ਮਤਲਬ ਆਪਣੇ ਪਿੰਡ 'ਚ ਮਨਜਿੰਦਰ ਇੱਕ ਹੀ ਆ। ਬਾਕੀ ਹਾਂ, ਬਾਕੀ ਜਗਰੂਪ ਸਿੰਘ, ਸਨ ਆਫ ਜਗਰੂਪ ਸਿੰਘ।
ਮਨਜਿੰਦਰ ਇੱਕ ਹੀ ਹੈ। ਸਾਨੂੰ ਬਾਪੂ ਦਾ ਨਾਂ ਜਗਰੂਪ ਸਿੰਘ, ਪੀ ਵਾਲੇ ਕੱਚੇ ਰਾਹ ਦੇ ਨਾ, ਹਾਂ ਆਪਣਾ।
ਹਾਂਜੀ, ਪੀ ਵਾਲੇ ਰਾਹ ਤੇ ਘਰ ਆ ਆਪਣਾ ਕੱਚੇ। ਹਾਂ, ਪਹਿਲਾ ਘਰ ਆਪਣਾ ਹੀ ਆ ਵੀਰੇ।
ਅੱਛਾ ਮਨਜਿੰਦਰ, ਇੱਕ ਗੱਲ ਹੋਰ ਆ ਬਾਈ, ਵੀ ਮੰਨ ਲਾ ਤੂੰ ਤਾਂ ਚੱਲ ਵੀਰੇ ਵੀ ਜਿਵੇਂ ਤੂੰ ਹੁਣ ਚੋਈ ਭਾਲੀ ਆ, ਦੇਖੀ ਭਾਲੀ ਆ ਤੇਰੀ ਤਾਂ ਹਨਾ, ਕਿੰਨਾ ਕੁ ਮਤਲਬ ਦੁੱਧ ਚ ਦੇ ਦਿੰਦੀ ਰਹੀ?
ਹਾਂਜੀ ਹਾਂਜੀ ਹਾਂਜੀ। ਦੁੱਧ ਵੀਰੇ ਦੂਜੇ ਸੂਏ ਤਾਂ ਇਹਨੇ ਦਿੱਤਾ ਸੀਗਾ 14.5 15 ਕਿਲੋ, ਕਿਉਂਕਿ ਉਦੋਂ ਘਰੇ ਮਾਤਾ ਸੀਗੀ ਤੇ ਉਦੋਂ ਵੀ ਉਹਨਾਂ ਦੀ ਚਵਾਈ ਦਾ ਫਰਕ ਹੁੰਦਾ, ਬਜ਼ੁਰਗਾਂ ਨੇ ਜਿਹੜੀ ਚੋਣੀ ਆ, ਕਿਉਂਕਿ ਪਿਛਲਾ ਸੂਆ ਦਾਦੀ ਨੇ ਚੋਇਆ ਮੇਰੀ ਨੇ, ਬਈ ਨਹੀਂ ਪੂਰਾ ਦੁੱਧ ਨਹੀਂ ਨਿਕਲਦਾ ਉਹਨਾਂ ਤੋਂ, ਤੇ 14 13.5 14 ਕਿਲੋ ਦੁੱਧ ਫੇਰ ਵੀ ਦਿੱਤਾ ਬਈ ਇਹਨੇ।
ਠੀਕ ਹੈ ਮਨਜਿੰਦਰ ਬਾਈ। ਜੀ। ਫਿਰ ਮਾਨਾ ਫਿਰ ਵੀ ਚੋਇਆ ਹੋਇਆ।
ਹਾਂਜੀ, ਬਹੁਤ ਪੁਰਾਣਾ ਵੀਰੇ ਇਹ ਤਾਂ ਆਪਣੇ ਕੋਲੇ ਲਾ ਲਓ ਹਿਸਾਬ ਵੀ ਮੇਰੇ ਪੜਦਾਦੇ ਤੋਂ ਇਹਨਾਂ ਦੇ ਰਵੇ ਦੀਆਂ ਮੱਝਾਂ, ਇਹੀ ਰਵੇ ਦੀਆਂ, ਅਸੀਂ ਬਾਹਰ ਨਹੀਂ ਵੇਚੀ, ਕਿਸੇ ਦੇ ਰਿਸ਼ਤੇਦਾਰਾਂ ਨੂੰ ਹੀ ਦਿੱਤੀਆਂ ਸੀ ਮੱਝਾਂ।
ਫਿਰ ਇਹ ਰਵਾ ਬਹੁਤ ਪੁਰਾਣਾ ਹੀ ਹੈ ਬਈ, ਮਾਨਾ ਜਾਣ ਪਛਾਣ ਵਾਲੇ ਲਈ ਗਿਆ ਹਨਾ।
ਹਾਂ, ਭੂਆ ਦੀਆਂ ਕੁੜੀ, ਭੂਆ ਹੋਈਆਂ ਸਾਡੀਆਂ, ਨਾਨਕੇ ਹੋਏ ਵੀ ਉਹਨਾਂ ਨੂੰ ਇੱਕ ਇੱਕ ਪਸ਼ੂ ਹਰ ਇਹਦਾ ਮਤਲਬ ਇਹਦੀ ਜਿਹੜੀ ਘੋਨੀ ਇਹਨਾਂ ਦੀ, ਇਹਦੀ ਨਾਨੀ ਕਹ ਲਓ, ਪੜਨਾਨੀ ਕਹ ਲਓ, ਉਹਦੇ ਥੱਲੇ 10 12 ਕਿਲੋ ਦੁੱਧ ਮਤਲਬ ਡੰਗ ਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਅਸੀਂ ਘੱਟੋ ਘੱਟ 1.25 ਕੁਇੰਟਲ ਨਾ, ਮਤਲਬ 16 17 ਪਸ਼ੂ ਰੱਖੇ ਹੁੰਦੇ ਸੀਗੇ, 1.5 ਕੁਇੰਟਲ ਦੁੱਧ ਇੱਕ ਡੰਗ ਦਾ ਪਾਈਦਾ ਹੁੰਦਾ ਸੀ ਦੋਧੀ ਨੂੰ।
ਹੂੰ ਹੂੰ ਹੂੰ
ਤੇ ਉਦੋਂ ਦਾ ਰੇਟ ਵੀ 4-5 ਰੁਪਈਏ ਸੀਗਾ ਦੁੱਧ ਦਾ।
ਹੈਗਾ ਜੀ। ਅੱਛਾ ਮਨਜਿੰਦਰ ਬਾਈ, ਜਿਵੇਂ ਹੁਣ ਆਪਾਂ ਗੱਲ ਕਰ ਲਈ ਜਾਂਦੀ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ ਫਿਰ
ਕੋਈ ਲਾਂਭਾ ਨਹੀਂ ਵੀਰੇ, ਕੋਈ ਇੱਕ ਹਾਂ, ਥਣ ਥੁਣ ਕੋਈ ਨਹੀਂ ਆ, ਕੋਈ ਕਿਸੇ ਚੀਜ਼ 'ਚ ਕੋਈ ਕਮੀ ਨਹੀਂ ਗੀ
ਕਿ ਯਾਦ ਕਰੂਗਾ ਵੀ ਵੇਚਦਾ ਸਿਰਫ ਤੂੰ ਚੋਣ ਲਈ ਹੈ ਹਨਾ?
ਬਾਈ। ਚਵਾਈ ਹੈ ਹੀ ਨਹੀਂ। ਹੁਣ ਦੱਸ ਮੇਰੇ ਘਰੇ ਤੂੰ ਆ ਕੇ ਖੜ ਗਿਆ।
ਹੂੰ। ਆ ਯਾਰ ਬਾਈ ਦਾ ਹੱਥ ਵੀ ਵੇਖ ਲਓ, ਇਹੀ ਦਿੱਕਤ ਹੀ ਆ। ਬਾਈ ਆਂਦਾ ਨਾ ਯਾਰ ਮੈਂ ਨਹੀਂ ਜਦੋਂ ਚੋਈ ਵੀ ਚੋਣ ਦੀ ਚੱਕਰ ਦੇ ਕਰਕੇ ਬਾਈ ਵੇਚਦਾ।
ਮੈਂ ਆਪਾਂ ਵੀਰੇ ਕਦੇ
ਬਾਈ ਦੀ ਮਾਤਾ ਦੀ ਡੈਥ ਹੋ ਗਈ ਪਿੱਛੇ ਹਨਾ, ਤੇ ਗੁਜ਼ਰ ਗਈ, ਇਸ ਕਰਕੇ ਹੁਣ ਚੋਣ ਵਾਲਾ ਘਰੇ ਹੈ ਨਹੀਂ ਕੋਈ।
ਹਾਂਜੀ
ਬਾਈ ਆਂਦਾ ਵੀ ਮੈਂ ਇਹ ਵੀ ਗੱਲ ਵਾਅਦਾ ਕਰੂੰਗਾ ਇਹਦੀ, ਜੇ ਕੱਟੀ ਦੇਤੀ ਤਾਂ ਮੈਨੂੰ 3-4 ਮਹੀਨੇ ਤੇ ਕੱਟੀ ਦੇ ਦਿਓ ਕਹਿੰਦਾ।
ਲਾ ਦੇਵੇ, ਹਾਂ, ਪੂਰਾ ਮੁੱਲ ਪਾ ਕੇ ਲਵਾਂਗੇ।
ਹਾਂ, ਹੋਰ 3-4 ਮਹੀਨਿਆਂ ਨੂੰ ਕਹਿੰਦਾ ਬਾਈ, ਕਹਿੰਦਾ ਵੀ ਮੈਨੂੰ ਕੱਟੀ ਦੇ ਦਿਆ ਜੇ, ਤੇ ਮੈਂ ਕਹਿੰਦਾ ਇਹ ਰਵਾ ਰੱਖਣਾ ਚਾਹੁੰਦਾ, ਕਹਿੰਦਾ ਹੋਰ 2 ਸਾਲਾਂ ਤੇ ਵਿਆਹ ਹੋ ਜਾਣਾ ਫਿਰ ਤਾਂ ਕਹਿੰਦਾ ਚੱਲ ਆਪੇ ਮੇਰੀ ਘਰ ਦੀ ਚੋਲਿਆ ਹਨਾ ਬਾਈ, ਪਰਿਵਾਰ ਚੋਲਿਆ ਕਰੂ।
ਹਾਂਜੀ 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 ਹਾਂਜੀ। ਇਹ ਆ ਤੇਰੇ ਨਾਲ ਵਾਅਦਾ ਰਹਿ ਗਿਆ ਯਾਰ, ਵੀਡੀਓ ਤੇ ਗੱਲ ਆਪਾਂ ਝੂਠ ਤਾਂ ਹੈ ਹੀ ਨਹੀਂ ਇਹ ਚ।
ਹਾਂ ਨਹੀਂ, ਸਿਆਣੀ ਗੱਲ ਆ ਬਾਈ ਮਨਜਿੰਦਰ ਬਾਈ।
ਹਾਂ
ਅੱਛਾ ਮਨਜਿੰਦਰ, ਤੋਰ ਦਈਏ ਵੀਰੇ ਮਾੜੀ ਜੀ, ਖੋਲ ਦੀ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਤੁਹਾਨੂੰ ਮੈਂ ਰੇਟ ਵੀ ਦੱਸਦਾ ਹਾਂ ਬਾਈ ਤੋਂ ਪੁੱਛ ਕੇ। ਬਹੁਤ ਸੋਹਣੀ ਮੈਂਹ ਆ ਲੇਵੇ ਭਾਂਡੇ ਵਾਲੀ ਯਾਰ, ਕੋਈ ਇੰਨੀ ਉਹ ਜਿਹੀ ਲਿੱਸੀ ਫਿੱਕੀ ਨਿੱਕੀ ਛੋਟੀ ਨਹੀਂ ਹੈਗੀ।
ਆ ਜਾ ਆ ਜਾ,
ਦੇਖ ਲਓ ਕਿਰਾਂ ਦੇ ਮਿੱਤਰੋ, ਓਕੇ ਆ ਜਾਵਾਂ। ਬਸ ਕੱਲਾ ਸੂਆ ਚੌਥਾ ਵਾ, ਬਾਕੀ ਦੁੱਧ ਵਾਲੀਆਂ ਨਾੜਾਂ। ਲੈ ਵੀ ਇੱਥੇ ਰੋਕੀ ਬਾਈ, 2 ਮਿੰਟ ਰੋਕ ਲਈ ਵੀਰੇ ਮਨਜਿੰਦਰ, ਇੱਥੇ ਰੋਕ ਲਈ ਬਾਈ। ਲੈ ਵੀ ਦੀਪ ਸਿੰਘ ਵਿਖਾਈ ਲੇਵੇ ਤੇ ਨਾੜਾਂ ਨੂੜਾਂ ਕਿਰਾਂ ਦੇ ਕਰਮ ਵਾਲੇ।
ਜਿੱਥੇ ਮਰਜ਼ੀ ਖੜਾ ਲਾ ਯਾਰ, ਜਿਵੇਂ ਮਰਜ਼ੀ ਖੜਾ ਲਾ, ਕੋਈ ਐ ਨਹੀਂ ਪਸ਼ੂ ਵੀ ਡਰ ਜੇ ਜਾਂ ਐ ਕਰ ਜੇ।
ਹਾਂ ਨਹੀਂ ਠੀਕ ਹੈ ਮਨਜਿੰਦਰ ਬਾਈ ਯਾਰ, ਤਸੱਲੀ ਵਾਲੀ ਮੈਂਹ ਹੀ ਆ, ਬੰਨਦੇ ਵੀਰੇ ਉੱਥੇ ਯਾਦ ਕਰੂਗਾ ਮੈਂ।
ਹਾਂ ਆ ਜਾ ਆ ਜਾ। ਹਾਂ ਇੱਕ ਪੱਠਿਆਂ ਦਾ ਜ਼ਰੂਰ ਆ ਵੀਰੇ, ਪੱਠੇ ਨਾ ਖਾ ਚਾਰੂ ਆ ਇਹ।
ਨਹੀਂ ਠੀਕ ਹੈ ਮਨਜਿੰਦਰ ਬਾਈ, ਓਕੇ ਆ ਜਾਵਾਂ।
ਹਾਂ
ਅੱਛਾ ਮਨਜਿੰਦਰ ਵੀਰੇ, ਕਿੰਨੇ ਦੀ ਦੇ ਦਈਏ ਬਾਈ?
ਵੀਰੇ ਹੁਣ ਮੰਗਣ ਨੂੰ ਤਾਂ ਆਪਾਂ ਜੋ ਮਰਜ਼ੀ ਮੰਗ ਲਈਏ, ਪਰ ਆਪਣੀ ਵੀ ਜ਼ਰੂਰਤ ਆ ਵੀਰੇ ਵੀ ਚਲੋ ਜ਼ਿਆਦੇ ਨਹੀਂ ਤਾਂ ਮਤਲਬ ਵੀ ਇੱਕ 15 15 ਤਾਂ ਵੀਰੇ ਜਾਇਜ਼ ਆ, ਤੇ ਮੇਰੇ ਹਿਸਾਬ ਨਾਲ ਤਾਂ ਇੰਨਾ ਕੁ ਤਾਂ ਜਾਇਜ਼ ਆ ਦੁੱਧ।
ਦੇਖ ਵੀਰੇ ਮਨਜਿੰਦਰ ਬਾਈ, ਤੂੰ ਭਰਾ ਵਾ ਵੀਰੇ, ਦੇਖ ਹਨਾ ਤੇਰੀ ਚੀਜ਼ ਚੰਗੀ ਆ, ਦੁੱਧ ਵਾਲੀ ਮੈਂਹ ਆ, ਕੋਈ ਸ਼ੱਕ ਨਹੀਂ, ਮੈਨੂੰ ਦੁੱਧ ਲੱਗਾ, ਜਾਤ ਚੰਗੀ ਆ ਮੈਂ ਦੇ ਉੱਤੇ, ਸਿੰਗੀ ਸਿੰਗ ਕੱਲਾ ਖੁੱਲਾ ਵਾ, ਸੂਆ ਚੌਥਾ ਲਾ ਲਾ, ਕਿਉਂਕਿ ਮੈਂ ਤਾਂ ਸਹੀ ਖੁਰਾਕ ਮਿਲ ਜਾਏ 20-20 ਸੂਏ ਨਹੀਂ ਬੁੱਢੀ ਹੁੰਦੀ।
ਹਾਂਜੀ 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 ਹਾਂਜੀ। ਇਹ ਬਈ ਇਹ ਖੁਰਾਕ ਵੱਲੋਂ ਹੀ ਥੋੜੀ ਮਤਲਬ ਜੇ ਆਪਾਂ ਕਹਿ ਦਈਏ ਨਾ ਜੇ ਕੋਈ ਹੋਈ ਆ, ਕਿਉਂਕਿ ਬਈ ਬੁੜੀਆਂ ਦਾ ਜਿਹੜਾ ਘਰੇ ਹੋਣਾ ਨਾ ਉਹਦੇ ਨਾਲ।
ਘਰ ਦੀ ਜਿੰਦ ਬਾਈ ਮਾੜਾ ਬੰਨਤਾ ਜਿਹੜੀ ਯਾਰ, ਉਹ ਬੈਲ ਦੇ ਦਰ ਬੁੜੀ ਨੇ ਜਿਹੜਾ ਪਸ਼ੂ ਸਾਂਭ ਲਿਆ ਬੰਦੇ ਤੋਂ ਨਹੀਂ ਸਾਂਭਦਾ ਬਾਈ।
ਹਾਂ ਹਾਂ ਹਾਂਜੀ। ਹੁਣ ਆਹ ਸਾਫ ਸਫਾਈਆ ਹੀ ਨਹੀਂ ਹੁੰਦਾ ਥੱਲੇ ਯਾਰ, ਹੋਰ ਤਾਂ ਪਾਸੇ ਦੀਆਂ ਗੱਲਾਂ ਨੇ।
ਹਾਂ ਹਾਂ ਨਹੀਂ ਹੁੰਦਾ ਵੀਰੇ।
ਹਾਂ
ਅੱਛਾ ਮਨਜਿੰਦਰ ਵੀਰੇ, ਨੰਬਰ ਦੱਸਦਾ ਆਪਣੇ, ਦੱਸੀ ਮਾੜਾ।
ਨੰਬਰ ਹੈਗਾ ਵੀਰੇ ਮੇਰਾ 99087 05000, 99087 05000, ਪੂਰਾ ਹੀ 5000 ਆ ਵੀਰੇ।
ਇੱਕ ਵਾਰੀ ਹੋਰ ਬੋਲ। ਠੀਕ ਹੈ। ਲੈ ਮਿੱਤਰੋ, 1,15,000 ਰੁਪਇਆ ਕੀਮਤ ਆ, ਸੂਆ ਚੌਥਾ ਵਾ ਬਾਈ।
ਫਿਰ ਵੀ ਮਾੜਾ ਮੋਟਾ ਬਈ ਜੇ ਕੋਈ ਮਤਲਬ ਆਪਾਂ ਨੂੰ ਆਪਣੇ ਨਾਲ ਕਮਿਟਮੈਂਟ ਕਰਕੇ ਜਾਊਗਾ ਵੀ ਕੱਟੀ ਦੇ ਦਾਂਗੇ, ਮਾਣ ਤਾਣ ਵੀ ਕਰ ਦਾਂਗੇ।
ਮੈਂ ਬਸ ਠੀਕ ਹੈ। ਲੈ ਮਿੱਤਰੋ, ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪੁਰਾਣਾ ਰਵਾ ਵਾ, ਦਾਦਿਆਂ ਪੜਦਾਦਿਆਂ ਤੋਂ ਚੱਲਦਾ।
ਹਾਂਜੀ।